ਮੇਰਾ ਨਾਮ ਆ ਜੀ ਹਾਂਜੀ ਪੱਲਾ ਸਾਡਾ ਗੁਰਨਾਨਕ ਨਗਰ ਹੈ ਜੀ ਵਾਰਡ ਨੰਬਰ 7 ਆ ਹਾਂਜੀ ਇੱਥੇ ਤਕਰੀਬਨ ਸਵੇਰੇ ਜਿਹੜੀ ਦੁਰਘਟਨਾ ਬਹੁਤ ਵੱਡੀ ਹੋ ਗਈ ਸੀਗੀ ਜੀ ਸੱਤ ਡਿੱਗਣ ਦੇ ਕਾਰਨ ਜਿਹੜਾ ਇੱਕ ਪਰਿਵਾਰ ਆ ਮਲਬੇ ਹੇਠ ਆ ਗਿਆ ਸੀਗਾ ਜੀ ਜਿਹੜਾ ਕਿ ਬਿੱਲਾ ਸਿੰਘ ਪਰਿਵਾਰ ਦਾ ਮੈਂਬਰ ਸੀਗਾ ਮੇਨ ਜੀ ਉਹਦੀ ਮੌਕੇ ਤੇ ਡੈਥ ਹੋ ਚੁੱਕੀ ਸੀਗੀ ਤੇ ਜਿਹੜਾ ਪਤਾ ਲੱਗਿਆ ਸੀਗਾ ਕਿ ਡਾਕਟਰਾਂ ਤੋਂ ਵੀ ਜਿਹੜਾ ਬੱਚਾ ਹੈਗਾ ਉਹ ਪਹਿਲਾਂ ਕਹਿੰਦੇ ਸੀ ਵੀ ਸੀਰੀਅਸ ਹੈ ਪਰ ਉਹ ਹੁਣ ਖਤਰੇ ਤੋਂ ਬਾਹਰ ਆ ਹੁਣ ਠੀਕ ਹੈ ਜੀ ਬੱਚਾ ਹੈਗਾ ਜਿਹੜਾ ਬਾਕੀ ਪਰਿਵਾਰ ਦੇ ਕਾਫੀ ਸੱਟਾਂ ਲੱਗੀਆਂ ਜੀ ਸਾਰਾ ਪਰਿਵਾਰ ਸੀਰੀਅਸ ਆ ਉਹ ਅਫਵਾਹ ਇੱਕ ਦੂਜੇ ਤੋਂ ਪਤਾ ਲੱਗਿਆ ਜੀ ਪਰ ਜਦੋਂ ਕਲੀਅਰ ਗੱਲ ਹੁਣ ਪਤਾ ਲੱਗਿਆ ਹਸਪਤਾਲ 'ਚ ਗੱਲ ਕੀਤੀ ਤਾਂ ਬੱਤਾ ਜਿਹੜਾ ਠੀਕ ਆ ਜੀ ਬੱਚਾ ਦਾ ਜਿਹੜਾ ਉਹ ਖਤਰੇ ਦੀ ਘੰਟੀ ਤੋਂ ਬਾਹਰ ਆ ਜੀ ਉਹ ਠੀਕ ਆ ਜੀ ਇੱਕ ਦੀ ਡੈਥ ਹੋ ਗਈ ਹਾਂਜੀ ਹਾਂਜੀ ਜਿਹੜਾ ਪਰਿਵਾਰ ਦਾ ਮੇਨ ਬੰਦਾ ਜੀ ਉਹਦੀ ਡੈਥ ਹੋ ਚੁੱਕੀ ਆ ਪਵਨ ਕੁਮਾਰ ਮੈਕਫੀਲਦਾਰ ਜੀ ਮੈਂ ਇੱਥੇ ਮੈਨੂੰ ਜਦੋਂ ਵੀ ਇਹ ਸੇ ਇਨਫਰਮੇਸ਼ਨ ਮਿਲੀ ਅਛਤ ਲੱਗੀ ਆ ਮੈਂ ਤੇ ਮੌਕੇ ਤੇ ਪਹੁੰਚਾ ਜੱਜਾ ਲਿਆ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜੋ ਵੀ ਪਰਿਵਾਰ ਦਾ ਨਾਮ ਨਾਂ ਮਾਊਜਾ ਵਗੈਰਾ ਇਹਨਾਂ ਨੂੰ ਸਰਕਾਰ ਕਿਸੇ ਸਾਫ ਦੇ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆ ਕੇ ਨੂੰ ਕਿ ਸੈਨਸੀ ਬਸਤੀ ਹੈ ਜੀ ਗੁਰੂ ਨਾਨਕ ਨਾਮ ਹਾਂ ਗੁਰੂ ਬਾਜੀਗਰ ਬਸਤੀ ਹੈ ਇਹਦੇ ਵਿੱਚ ਇਹ ਮਕਾਨ ਨਿੱਗਿਆ ਦੇ ਨਾਲ ਕੋਈ ਬੰਦੇ ਅੰਜਰ ਵੀ ਹੋਏ ਨੇ ਕੁਝ ਰੈਫਰ ਕੀਤੇ ਗਏ ਨੇ ਉਸ ਹਸਪਤਾਲ ਚਲੇ ਆਹ ਇਨਾਂ ਦੇ ਦਸਨ ਮਤਾਬਗੇ ਇੱਕ ਦੀ ਡੈੱਡ ਹੋਏ ਨੇ ਬਾਕੀ ਸਰਕਾਰ ਦੀ ਹਦਾਇਤਾਂ ਮੁਤਾਬਕ ਧਿਆਨ ਵਿੱਚ ਲਿਆ ਕੇ ਜੋ ਵੀ ਬਣਦੀ ਕਾਰਵਾਈ ਹੋਊਗੀ ਆਪ ਜੀ ਜਿਨ੍ਹਾਂ ਨੇ ਮੰਗ ਰੱਖੀ ਹੋ ਮੈਂ ਜ਼ਿਲ੍ਹਾ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆ ਦਿੰਨਾ ਹੈ ਡੀਸੀ ਸਾਹਿਬ ਦੇ ਧਿਆਨ ਵਿੱਚ ਲਿਆ ਕੇ ਜੋ ਵੀ ਹੋਏਗਾ ਅਸੀਂ ਇਹ ਪ੍ਰਸ਼ਾਸਨ ਨੂੰ ਐਲਾਨ ਕਰ ਦਿਆਂ ਕਿ ਜਿੰਨਾ ਚਿਰ ਇਸ ਪਰਿਵਾਰ ਨੂੰ ਮੁਆਵਜ਼ਾ ਜਾਂ ਕੋਈ ਗੱਲ ਸਰਕਾਰੀ ਨੌਕਰੀ ਦੀ ਨਾ ਦਿੱਤੀ ਜਾਵੇ ਉਹਨਾਂ ਚਿਰ ਅਸੀਂ ਕਿਸੇ ਵੀ ਪਰਿਵਾਰ ਦਾ ਜਿਹੜੀ ਕੋਈ ਗੱਲਬਾਤ ਹੋਊਗੀ ਉਹਨੂੰ ਅਸੀਂ ਸਹਿਕਾਰ ਨਹੀਂ ਕਰਾਂਗੇ ਨਾ ਹੀ ਪੁਲਿਸ ਮਾਰੂ ਕਰ ਦੇਵਾਂਗੇ ਇਹ ਅੱਜ ਤੋਂ ਐਲਾਨ ਹੈ ਸਾਡਾ ਜਥੇਬੰਦੀਆਂ ਵੀ ਮਹੱਲੇ ਬੰਨਿਓ ਵੀ ਸਾਰੇ ਬੰਨਿਓ ਸਾਡਾ ਐਲਾਨ ਹੈ ਕਿ ਅਸੀਂ ਅੱche ਬਠਾਂਗੇ ਹਸਪਤਾਲ ਮੂਹਰੇ ਚਾਹੇ ਕਿਤੇ ਵੀ ਰੋਡ ਹੋਈ ਟੁੱਕ ਵੀ ਥਾਂ ਦੇ ਉੱਤੇ ਅਸੀਂ ਬੈਠਾਂਗੇ ਅਸੀਂ ਡੈੱਡ ਬੋਡੀ ਦਾ ਸੰਸਕਾਰ ਨਹੀਂ ਕਰਾਂਗੇ ਕਿਸੇ ਦਾ ਨਹੀਂ ਸੰਸਕਾਰ ਕਰਾਂਗੇ ਨਾ ਹੀ ਕਿਸੇ ਦਾ ਪੁਲਿਸ ਸਟਾਟਮ ਕਰਵਾਈ ਕਰਵਾਈ ਕਰੂਗੀ ਜਿੰਨਾ ਚਿਰ ਸਾਡਾ ਕੋਈ ਪ੍ਰਸ਼ਾਸਨ ਨਾਲ ਗੱਲ ਨਹੀਂ ਸੁਣਦਾ ਚਾਹ ਕੋਈ ਗੱਲ ਨਹੀਂ ਹੁੰਦੀ ਉਹਨਾਂ ਚਿਰ ਅਸੀਂ ਇਹ ਰੱਖਾਂਗੇ ਜੇਕਰ ਸਾਡੇ ਕੋਈ ਜੋਰ ਨਾ ਗੱਲ ਪਈ ਅਸੀਂ ਭਰਾਤਰੀ ਜੱਥੇਬੰਦ ਨੂੰ ਸੱਦਾਂਗੇ ਮੇਰਾ ਨਾਮ ਮਕੰਦ ਸਿੰਘ ਆ ਜੀ ਨਨ ਕਨਗਰ ਬੈਕ ਸਾਈਡ ਐਮ ਸੀ ਦਫਤਰ ਬਰਨਾਲਾ ਜੀ ਤੜਕੇ ਸਵੇਹਾ 4:30 ਵਜੇ ਦੇ ਕਰੀਬ ਜਿਆਦਾ بارشਾਂ ਦੇ ਕਾਰਨ ਇੱਕ ਗਰੀਬ ਪਰਿਵਾਰ ਦੀ ਛੱਤ ਡਿੱਗੀ ਜਿਹਦੇ ਥੱਲੇ ਪੰਜ ਪਰਿਵਾਰ ਦੇ ਜੀ ਆ ਗਏ ਉਹਨਾਂ ਦੇ ਵਿੱਚੋਂ ਰਖਵਿੰਦਰ ਸਿੰਘ ਦੀ ਡੈਥ ਹੋ ਚੁ ਗਈ। ਬਾਕੀ ਚਾਰੇ ਸੀਰੀਅਸ ਨੇ ਕੁਸ ਫਰੀਦਕਾਟ ਨੂੰ ਵੀ ਭੇਜੇ ਗਏ ਨੇ ਇਲਾਜ ਲਈ ਤੇ ਇਸ ਕਰਕੇ ਅਸੀਂ ਸਾਰੇ ਮਹੱਲੇ ਨੇ oprala ਕੀਤਾ ਕੱਢਿਆ ਤੇ ਇੱਥੇ ਜਿਵੇਂ ਵੀ ਕੋਈ ਮਦਦ ਕਰੀ ਜਾ ਰਹੀ ਨੇ। ਗਵਿੰਦਰ ਸਿੰਘ ਦੀ ਉਮਰ 33 ਸਾਲ ਸੀ ਜੀ। ਕੀ ਦੀ ਜਿਹੜੀ ਉਹਦੀ ਪਤਨੀ ਆ ਉਹਦੀ ਉਮਰ 30 ਸਾਲ ਆ। ਇੱਕ ਬੱਚੇ ਦੀ 9 ਸਾਲ ਆ। ਇੱਕ ਉਹਦੋਂ ਛੋਟੀ ਲੜਕੀ ਆ ਉਹਦੀ 7 ਸਾਲ। ਫੇਰ ਮਤਲਬ 5 ਸਾਲ ਆ ਇਸ ਤਰ੍ਹਾਂ ਆ ਆ ਉਮਰਾਂ ਸੀ ਜੀ ਉਹਨਾਂ ਦੇ ਪੰਜੇ ਪਰਿਵਾਰ ਨੇ। ਪਰੇਸ਼ਾਨ ਸ਼ਤੋਂ ਮੰਗ ਕਰਦੇ ਆ। ਇੱਕ ਤਾਂ ਜਿੰਨੇ ਵੀ ਹੈ ਸੀਰੀਅਸ ਬੰਦੇ ਜੀ ਉਹਨਾਂ ਦਾ ਸਰਕਾਰ ਇਲਾਜ ਕਰਾਵੇ ਦੂਜੀ ਬੇਨਤੀ ਇਹ ਆ ਵੀ ਇੱਕ ਜਿਹੜਾ ਇਹਨਾਂ ਦਾ ਮਕਾਨ ਹੈ ਉਹ ਬਣਵਾ ਕੇ ਦਿੱਤਾ ਜਾਵੇ ਤੀਜੀ ਬੇਨਤੀ ਇਹ ਆ ਵੀ ਉਸ ਤੋਂ ਉਪਰੰਤ ਜੋ ਮਾਮਲਾ ਸਰਕਾਰ ਐਕਸਪਾਇਰ ਨੂੰ ਐਕਸਗਰੀਸੀਆ ਗ੍ਰੈਂਟ ਦਿੰਦੀ ਆ ਉਹ ਮਿਲ ਦਿੱਤੀ ਜਾਵੇ ਡਾਕਟਰ ਰਾਜ ਕੁਮਾਰ 31 ਸਵੇਰੇ 7:30 ਦੇ ਕਰੀਬ ਪੰਜ ਜਣਾਂ ਪੰਜ ਜਣਾਂ ਨੂੰ ਅਸੀਂ ਹਸਪੀਟਲ ਲੈ ਕੇ ਆਏ ਸੀ ਜੋ ਕਿ ਛੱਤ गिरੁੰਦੀ ਕਰਕੇ ਮਤਲਬ ਦੱਸਿਆ ਗਿਆ ਇਹਦੇ ਵਿੱਚੋਂ ਇੱਕ ਤਾਂ ਜੋ ਨਖਵਿੰਦਰ ਸਿੰਘ ਬਿੱਲਾ ਕਰਕੇ ਹੈਗਾ ਉਹ ਤਾਂ ਅਬਰਾਡ ਡੈਡੀ ਲੈ ਕੇ ਆਇਆ ਸੀ ਨੂੰ ਤੇ ਉਹਦੀ ਵਾਈਫ ਸੁਖੀ ਤੇ ਇੱਕ ਛੋਟਾ ਬੱਚਾ 7 ਸਾਲ ਦਾ ਉਹ ਥੋੜੇ ਜਿ ਮਤਲਬ ਜਿਆਦਾ ਗੰਭੀਰ ਹਾਲਤ ਹੋਣ ਕਰਕੇ ਉਹਨਾਂ ਨੂੰ ਫਰੀਦਕੋਟ ਰੈਫਰ ਕੀਤਾ ਗਿਆ ਸੀ ਤੇ ਇੱਕ ਬੱਚੇ ਦੇ ਥੋੜੇ ਮੰਬੂਲੀ ਸੱਟ ਨੇ ਉਹ ਅਸੀਂ ਸਾਡੇ ਕੋਲ ਇੱਥੇ ਹੀ ਹੈਗਾ ਦਾਖਲ ਇੱਕ ਛੋਟਾ ਬੱਚਾ ਸੀ ਜਿਹਦੇ ਕਿ ਜਿਆਦਾ ਸਟਾ ਨਾ ਹੋਣ ਕਰਕੇ ਪਰ ਉਹਨਾਂ ਨੂੰ ਉਹਦੇ ਅਪੀਅਰੈਂਸ ਦੇ ਨਾਲ ਹੀ ਰੈਪ ਭੇਜ ਦਿੱਤਾ ਗਿਆ ਫਿਰ। ਤੋਂ ਜਿਆਦਾ ਸੀਰੀਅਸ ਹਾਲਤ ਹੋਣ ਦੇ ਕਾਰਨ ਉਹਨਾਂ ਨੂੰ ਫਰੀਦਗੋਡ ਰੈਫਰ ਕੀਤਾ ਗਿਆ। ਇਸ ਬਾਰੇ ਮੈਨੂੰ ਹਜੇ ਕੋਈ ਜਾਣਕਾਰੀ ਨਹੀਂ ਹੈ ਜੇ ਇਸ ਤਰ੍ਹਾਂ ਕੋਈ ਮਤਲਬ ਰਸਤੇ ਦੀ ਡੈਥ ਹੁੰਦੀ ਹੈ ਤਾਂ ਵਾਪਸ ਸਾਡੇ ਕੋਲ ਹੀ ਲੈ ਕੇ ਆਣਗੇ। ਫਿਰ ਹੀ ਦੱਸ ਸਕਦਾ ਹਾਂ।